ਮਹਾਂਪੁਰਖਾਂ ਦਾ ਮਨ ਨੌਕਰੀ ਤੋਂ ਉਪਰਾਮ ਹੋਇਆ। ਸੋ ਸੰਤਾਂ ਨੇ ਵਾਪਸ ਬੁਲਾਏ, ਪਾਸ ਆ ਗਏ। ਪਾਸ ਆਉਣ ਤੋਂ ਪਹਿਲਾਂ ਭਾਈ ਬਚਿੱਤਰ ਸਿੰਘ ਜੀ ਰਾਗੀ, ਜਿਹੜੇ ਇਸ ਵੇਲੇ ਸੋ ਗਿਆਨੀ ਮੋਹਨ ਸਿੰਘ ਜੀ ਹੋਣਾਂ ਦੇ ਨਾਲ ਰਹਿ ਕੇ Kirtan ਕਰਦੇ ਐ, ਉਹਨਾਂ ਦੇ ਇੱਕ ਵੇਰਾਂ ਵੱਡਿਆਂ ਮਹਾਂਪੁਰਖਾਂ ਨੂੰ ਪੁੱਛਿਆ ਜੇ ਤੁਹਾਡੇ ਪਿੱਛੋਂ ਜਿਹਨੇ ਸੇਵਾ ਸੰਭਾਲਣੀ ਹੈ ਉਹ ਕੌਣ ਹੈ? ਮਹਾਂਪੁਰਖ ਕਹਿਣਗੇ ਭਾਈ ਅਜੇ ਪੜ੍ਹਦਾ ਹੈ। ਇੰਨੀ ਗੱਲ ਕੀਤੀ, ਪਿੱਛੋਂ ਚੁੱਪ ਰਹੇ। ਸਮਾਂ ਆਇਆ, ਸੰਤਾਂ ਮਹਾਂਪੁਰਖਾਂ ਨੂੰ ਪਾਸ ਬੁਲਾ ਲਿਆ, ਪੁੱਛਿਆ ਜੀ ਹੁਣ ਕੌਣ ਹੈ ਸੇਵਾ ਵਾਲਾ? ਕਹਿੰਦੇ ਭਾਈ ਆ ਗਿਆ, ਨਾਂ ਨਹੀਂ ਦੱਸਿਆ। 13 ਸਾਲ ਖਾਲਸਾ ਜੀ ਸੱਚਖੰਡ ਵਾਸੀ ਮਹਾਂਪੁਰਖਾਂ ਦੀ ਸੇਵਾ ਕੀਤੀ ਹੈ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਜੀ ਦੀ। ਉਹਨਾਂ 13 ਸਾਲਾਂ ਵਿੱਚ ਜੋ ਕਸਵੱਟੀ ਤੇ ਚੜ੍ਹ ਕੇ ਪਰਖ ਵਿੱਚ ਉਤਰੇ ਹੈ, ਉਹ ਜੋ ਤਾਂ ਜਾਂ ਤਾਂ ਗੁਰੂ ਉਤਾਰ ਸਕਦਾ ਤੇ ਜਾਂ ਮਹਾਂਪੁਰਖ ਹੀ ਉਤਾਰ ਸਕਦਾ ਹੈ। ਆਪਣੇ ਆਪ ਕਸਵੱਟੀ ਤੇ ਉਤਰਨਾ ਬੜਾ ਮੁਸ਼ਕਲ ਹੈ। 2-3 ਸੀਨ ਤਾਂ ਦਾਸ ਨੇ ਅੱਖੀਂ ਵੀ ਡਿੱਠੇ ਹੈ, ਬਾਕੀ ਉਹਨਾਂ ਮਹਾਂਪੁਰਖਾਂ ਨੂੰ ਆਪ ਨੂੰ ਪਤਾ ਹੈ। ਇੱਕ ਤਾਂ ਜਿਸ ਵੇਲੇ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਫਤਿਹ ਸਿੰਘ ਜੀ ਤੇ ਸੰਤ ਬਾਬਾ ਚੰਨਣ ਸਿੰਘ ਜੀ ਪ੍ਰਧਾਨ ਸਨ ਕਮੇਟੀ ਦੇ ਤੇ ਅਕਾਲੀ ਦਲ ਦੇ, ਉਹਨਾਂ ਟਾਈਮਾਂ ਵਿੱਚ ਸੀਨ ਵਾਪਰਿਆ। ਜਿਸ ਵੇਲੇ ਮੰਗਲਾਂ ਦੀ ਸੁਧਾਈ ਹੋਈ ਸੀ, ਮਾਸਟਰ ਤਾਰਾ ਸਿੰਘ ਜੀ ਨੇ ਘੰਟਾ ਘਰ ਵਾਲੇ ਪਾਸੇ ਇੱਕ ਦਿਨ ਕਨਵੈਨਸ਼ਨ ਕੀਤੀ, ਕਾਨਫਰੰਸ ਕੀਤੀ, ਇਕੱਠ ਹੋਇਆ। ਉਸ ਵੇਲੇ ਕੁਝ ਕੁ ਮੌਕੇ ਮੁਤਾਬਕ ਉਹਨਾਂ ਨੇ ਜੋ ਉਹਨਾਂ ਦਾ ਖਿਆਲ ਸੀ ਪ੍ਰਗਟ ਕੀਤਾ। ਇੱਕ ਧੋਤੀ ਬੰਨ੍ਹ ਬਾਬੇ ਨੇ ਉੱਠ ਕੇ ਉਸ ਵੇਲੇ ਮਾਸਟਰ ਜੀ ਨੂੰ ਉੱਤਰ ਦਿੱਤਾ ਕਿ ਮਾਸਟਰ ਜੀ ਤੁਸੀਂ ਸਤਿਕਾਰਯੋਗ ਹੋ, ਦਲ ਦੇ ਪ੍ਰਧਾਨ ਹੋ, ਪਰ ਜਿਹੜੀ ਮੰਗਲਾਂ ਦੀ ਤਬਦੀਲੀ ਵਾਸਤੇ ਤੁਸੀਂ ਕਿਹਾ ਇਹ ਮੈਨੂੰ ਤਾਂ ਠੀਕ ਨਹੀਂ। ਉਸ ਵੇਲੇ ਸ਼ਬਦ ਵਰਤੇ ਗਏ ਸੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉੱਪਰ ਆ ਗਿਆ ਤਾਂ ਕੀ ਹੈ, ਥੱਲੇ ਆ ਗਿਆ ਤਾਂ ਕੀ ਹੈ। ਉਸ ਬਾਬੇ ਨੇ ਉਸ ਵੇਲੇ ਉੱਤਰ ਦਿੱਤਾ ਸੀ, ਮਾਸਟਰ ਜੀ ਜੇ ਕੰਨ ਵੱਢ ਕੇ ਬਾਂਹ ਵਾਲੇ ਥਾਂ ਲਾ ਦਈਏ, ਬਾਂਹ ਵੱਢ ਕੇ ਕੰਨ ਵਾਲੇ ਥਾਂ ਲਾ ਦਈਏ ਤਾਂ ਕੀ ਹੈ। ਚੁੱਪ ਹੋਣਾ ਪਿਆ, ਸੰਘਰਸ਼ ਚੱਲਿਆ ਕਾਫੀ ਸਮਾਂ, ਮੰਗਲਾਂ ਬਾਰੇ ਚਰਚਾ ਚੱਲਦੀ ਰਹੀ, ਮਹਾਂਪੁਰਖਾਂ ਦੀਆਂ ਇਕੱਤਰਤਾਵਾਂ ਹੋਈਆਂ, ਅਖੀਰ ਭਿੰਡਰੀ ਇਕੱਤਰਤਾ ਹੋਈ, ਫੈਸਲਾ ਹੋਇਆ, ਮੰਗਲਾਂ ਦੀ ਸੁਧਾਈ ਬਾਰੇ ਡਿਊਟੀਆਂ ਲੱਗੀਆਂ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਨੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਅਤੇ ਪ੍ਰੇਮੀ ਕਰਤਾਰ ਸਿੰਘ ਜੀ ਲੰਗਿਆਣੇ ਵਾਲੇ ਤੇ ਬਾਬਾ ਲਾਹੌਰਾ ਸਿੰਘ ਜੀ ਮਨਾਵੇ ਵਾਲੇ, ਹੋਰ ਇਹਨਾਂ ਦੇ ਨਾਲ ਭਾਈ ਜਸਵੰਤ ਸਿੰਘ ਜੀ ਦੌਧਰ ਵਾਲੇ, ਭਾਈ ਪਰਮਜੀਤ ਸਿੰਘ ਜੀ ਜੋ ਗੁਰਮੁਖਾਂ ਮਾਲਪੁਰੀ, ਸੋ ਬਲਦੇਵ ਸਿੰਘ ਦੇ ਭੁਝੰਗੀ, ਇਹਨਾਂ ਦੇ ਨਾਲ ਹੋਰਨਾਂ ਦੀਆਂ ਡਿਊਟੀਆਂ ਲੱਗੀਆਂ। ਸਮਾਂ ਚੱਲਦਾ ਗਿਆ। ਇੱਕ ਦਿਨ ਐਸੀ ਔਕੜ ਦਾ ਸਮਾਂ ਆਇਆ, ਜ਼ਿੰਮੇਵਾਰ ਸੱਜਣਾ ਨੇ ਬਲਾਕ ਦੇਣ ਤੋਂ ਇਨਕਾਰ ਕਰ ਦਿੱਤਾ।
ਤੇ ਜਦੋਂ ਤੱਕ ਬਲਾਕ ਹੱਥ ਵਿੱਚ ਨਹੀਂ ਸੀ ਆਉਂਦੇ, ਤਦੋਂ ਤੱਕ ਮੰਗਲ ਸਹੀ ਨਹੀਂ ਸੀ ਹੋ ਸਕਦੇ। ਉਸ ਵੇਲੇ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ, ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦੇ ਪਾਸ ਪਹੁੰਚੇ। ਜਾ ਕੇ ਕਹੇ ਜੀ ਅੜਿੱਕਾ ਪੈ ਗਿਆ, ਹੁਣ ਕਿਵੇਂ ਕਰੀਏ? ਮਹਾਂਪੁਰਖ ਕਹਿਣ ਲੱਗੇ, ਭਾਈ ਬਿਧੀ ਚੰਦ ਨੂੰ ਚੇਤੇ ਕਰਨਾ ਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੀ। ਤੂੰ ਸਾਰਿਆਂ ਨੂੰ ਵੇਖੇਗਾ ਪਰ ਤੂੰ ਕਿਸੇ ਨੂੰ ਨਹੀਂ ਦਿਸੇਗਾ। ਨਿਸ਼ਚਾ ਗੁਰੂ ਰਾਮਦਾਸ ਸਾਹਿਬ ਤੇ ਰੱਖਣਾ। ਜਾ ਜਾ ਕੇ ਕੇਸੀ ਇਸ਼ਨਾਨ ਕਰਕੇ ਸਰੋਵਰ 'ਚ ਚੁੱਭਾ ਲਾ ਕੇ ਤੇ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਕੰਮ ਆਰੰਭ ਦੇ, ਗੁਰੂ ਸਾਹਿਬ ਜੀ ਸਹਾਇਤਾ ਕਰਨਗੇ। ਜੋ ਰਾਗੀ ਸਿੰਘਾਂ ਤੋਂ ਹੁਣੇ ਆਪਾਂ ਸ਼ਬਦ ਸੁਣਿਆ ਸੀ, ਜਹ ਜਹ ਕਾਜ ਕਿਰਤ ਸੇਵਕ ਕੀ ਤਾਹਾ ਤਾਹਾ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਹ ਕੇਵਲ ਚੁਟਕਲੇ ਨਹੀਂ, ਮਹਾਂਪੁਰਖਾਂ ਦੀ ਕੇਵਲ ਸੋਭਾ ਵਧਾਉਣ ਵਾਸਤੇ ਨਹੀਂ, ਮਹਾਂਪੁਰਖ ਕਿਸੇ ਦੀ ਸੋਭਾ ਵਧਾਉਣ ਦੇ ਮੁਥਾਜ ਨਹੀਂ ਹੋਇਆ ਕਰ ਸਕਦੇ ਕਰਦੇ, ਪਰ ਜੋ ਅੱਖੀਂ ਵੇਖਿਆ ਹੈ ਉਹ ਦਾਸ ਤਾਬਿਆ ਬੈਠ ਕੇ ਬੇਨਤੀ ਕਰਨ ਲੱਗਾ ਹਾਂ। ਖਾਲਸਾ ਜੀ ਬਲਾਕ ਜੋ ਰਾਮਸਰ ਪ੍ਰੈਸ ਲੱਗਾ ਹੋਇਆ ਹੈ, ਉਹਦੇ ਵਿੱਚੋਂ ਬਲਾਕ ਲਿਆਉਣੇ ਸ਼ੁਰੂ ਕੀਤੇ 12 ਵਜੇ ਦਿਨੇ, ਤਿੰਨ ਤਿੰਨ ਚਾਰ ਚਾਰ ਬਲਾਕ ਲਿਆਇਆ ਕਰਦੇ ਤੇ ਕੌਲਸਰ ਸਰੋਵਰ ਵਿੱਚ ਰੱਖਿਆ ਕਰਦੇ। ਤੇ ਕੁਝ ਬਲਾਕ ਅੰਮ੍ਰਿਤਸਰ ਸ਼ਹਿਰ ਵਿੱਚ ਰਹਿਣ ਵਾਲਾ ਇੱਕ ਪ੍ਰੇਮੀ ਹੈ, ਮਹਾਂਪੁਰਖਾਂ ਦਾ ਹੁਕਮ ਸੀ ਕਿ ਉਹਦਾ ਨਾਂ ਨਹੀਂ ਕਿਸੇ ਨੂੰ ਦੱਸਣਾ, ਇਸ ਵਾਸਤੇ ਸੰਕੋਚ ਕੀਤੀ, ਹੁਕਮ ਨਾ ਹੁੰਦਾ ਤਾਂ ਸ਼ਾਇਦ ਮੂੰਹੋਂ ਨਿਕਲ ਜਾਂਦਾ ਨਾ। ਉਸ ਪ੍ਰੇਮੀ ਦੇ ਘਰੇ ਕੁਝ ਬਲਾਕ ਰੱਖੇ, 1430 ਬਲਾਕ Gurbani ਦੇ, 1428 ਦਿਨ ਦੀਵੀਂ ਉੱਥੋਂ ਲਿਆਂਦੇ। ਪ੍ਰੈਸ ਵਾਲੇ ਕੰਮ ਕਰ ਰਹੇ ਸਨ, ਪਰ ਗੁਰੂ ਦੀ ਕਿਰਪਾ ਕਿਸੇ ਨੂੰ ਪਤਾ ਨਹੀਂ ਲੱਗਾ। ਇੱਕ ਦਿਨ ਲੋੜ ਪੈ ਗਈ ਤਾਂ ਉਸ ਵੇਲੇ ਸੰਤ ਬਾਬਾ ਫਤਿਹ ਸਿੰਘ ਜੀ, ਸੰਤ ਬਾਬਾ ਚੰਨਣ ਸਿੰਘ ਜੀ ਨੇ ਕਿਹਾ ਕਿ ਭਾਈ ਬਲਾਕ ਲਿਆਓ ਫਲਾਨੇ ਅੰਗ ਦਾ। ਜਦੋਂ ਬਲਾਕ ਲੈਣਗੇ ਕੇਵਲ 2 ਬਲਾਕ। ਉਸ ਮੌਕੇ ਦਾ ਜਿਹੜਾ ਮੈਨੇਜਰ ਸੀ ਉੱਥੋਂ ਦਾ, ਰੰਗ ਫਿੱਕਾ ਪੈ ਗਿਆ, ਜਰਦ ਹੋ ਗਿਆ। ਜਿਹੜਾ ਨਿਤਾ ਪ੍ਰਤੀ ਸੰਤਾਂ ਨੂੰ ਕਈ ਪ੍ਰਕਾਰ ਦੇ ਬਚਨ ਕਹਿੰਦਾ ਸੀ, ਕੜਾਹ ਖਾਣੇ ਦੱਸਦਾ ਸੀ, Bhindranwale ਨੂੰ ਭਰਿੰਡਾਂ ਵਾਲੇ ਕਹਿ ਕੇ ਉਚਾਰਦਾ ਸੀ। ਉਸ ਦਿਨ ਉਹ ਕੜੱਕੀ 'ਚ ਜਾਨ ਆਈ, ਮਹਾਂਪੁਰਖਾਂ ਦਾਸ ਕੋਲ ਸੀ ਉਦੋਂ, ਮਹਾਂਪੁਰਖਾਂ ਨੂੰ ਕਹਿਣ ਲੱਗਾ ਜੀ ਕਿਰਪਾ ਕਰੋ, ਜੇ ਤੁਹਾਨੂੰ ਪਤਾ ਤੇ ਇੱਕ ਬਲਾਕ ਐ ਸੰਗ ਦਾ ਸਾਨੂੰ ਦੇ ਦਿਓ, ਜੋ ਚਾਹੋਗੇ ਦੇ ਦਿਆਂਗੇ। ਮਹਾਂਪੁਰਖ ਹੱਸ ਪਏ, ਕਹਿਣ ਲੱਗੇ ਭਾਈ ਅਸੀਂ ਕੋਈ ਮੱਝ ਘੋੜੀ ਤਾਂ ਲੈਣੀ ਨਹੀਂ, ਨਾ ਅਸੀਂ ਕੋਈ ਕੁਰਸੀ ਲੈਣੀ ਹੈ, ਟਿਕਟ ਲੜਨਾ, ਤੇ ਤੂੰ ਸਾਨੂੰ ਦੇਵੇਂਗਾ ਕੀ? ਜੇ ਅਸੀਂ ਮੰਗਾਂਗੇ ਤਾਂ ਇੱਕ ਦੇ ਪਾਸੋਂ ਮੰਗਾਂਗੇ ਜਿਹੜਾ ਦੇਖ ਕੇ ਪਛਤਾਵੇ ਨਾ, ਤੇਰਾ ਤਾਂ ਪਤਾ ਨਹੀਂ ਕੱਲ੍ਹ ਨੂੰ ਉਲਾਂਭਾ ਦੇ ਦੇ ਮੈਂ ਅਹਿਸਾਨ ਕੀਤਾ ਸੀ। ਅਖੀਰ ਕਹਿਣ ਲੱਗਾ ਜੀ ਸਾਡੀ ਮੰਗ ਹੈ, ਕਿਰਪਾ ਕਰਕੇ ਪੂਰੀ ਕਰੋ, ਜੋ ਤੁਸੀਂ ਹੁਕਮ ਕਰੋਗੇ ਮੰਨਾਂਗੇ। ਸੰਤ ਕਹਿਣ ਲੱਗੇ ਭਾਈ ਸਾਡਾ ਨਿੱਜੀ ਕੰਮ ਤਾਂ ਹੈ ਕੋਈ ਨਹੀਂ, ਪੁੱਤਰ ਅਸੀਂ ਆਪਣੇ ਪੁੱਤਰ ਵਾਸਤੇ ਨੌਕਰੀ ਨੂੰ ਕਿਸੇ ਨੂੰ ਕਹਿਣਾ ਨਹੀਂ, ਤੇ ਜੇ ਤੁਸੀਂ ਖੁਸ਼ ਹੋ ਜਾਂ ਤੁਸੀਂ ਸਹਾਇਤਾ ਕਰਨੀ ਚਾਹੁੰਦੇ ਹੋ ਤੇ ਜੋ ਗੁਰੂ ਕੀ ਬਾਣੀ ਛਾਪਣ ਵਿੱਚ ਵਿਘਨ ਪੈ ਰਿਹਾ ਉਹਦੇ ਵਿੱਚ ਤੁਸੀਂ ਸਹਿਯੋਗੀ ਹੋ ਸਕਦੇ ਹੋ, ਤੁਸੀਂ ਉਹ ਕੰਮ ਕਰ ਲਓ, ਨਾਲੇ ਪਰਉਪਕਾਰ ਨਾਲੇ ਪੁੰਨ ਨਾਲੇ ਫਲੀਆਂ। ਕਹਿਣ ਲੱਗੇ ਜੀ ਕਰਾਂਗੇ। ਮਹਾਂਪੁਰਖ ਆਏ, ਬਲਾਕ ਲਿਜਾ ਕੇ ਦੇ ਦਿੱਤਾ। ਉਸ ਬਲਾਕ ਤੋਂ ਪਿੱਛੋਂ ਜੋ ਬਲਾਕਾਂ ਦੇ ਮੰਗਲਾਂ ਦੀ ਤਬਦੀਲੀ ਕੀਤੀ ਸੀ, ਉਹ ਬਲਾਕ ਉੱਥੇ ਸੰਤਾਂ ਨੂੰ ਦਿੱਤੇ ਗਏ। ਦਾਸ ਦੀ ਅਤੇ ਇੱਕ ਸਿੰਘ ਹੋਰ ਸੀ, ਉਹਨਾਂ ਦੀ ਡਿਊਟੀ ਲਾਈ ਗਈ ਕਿ ਜਿਹੜੇ ਮੰਗਲਾਂ ਦੀ ਤਬਦੀਲੀ ਕੀਤੀ ਹੈ ਕੇਵਲ ਓਨੇ ਓਨੇ ਮੰਗਲਾਂ ਦਾ ਸਿੱਕਾ ਕੱਟ ਕੇ ਤੇ ਉਹਨੂੰ ਢਾਲਿਆ ਜਾਵੇ ਤੇ ਨਵੇਂ ਅੱਖਰ ਬਣਾਏ ਜਾਣ। ਉਹ ਖਾਲਸਾ ਜੀ ਇਸੇ ਤਰ੍ਹਾਂ ਕੀਤਾ ਗਿਆ। ਇਸ ਤਰੀਕੇ ਨਾਲ ਉਹ ਸੇਵਾ ਨਿਭਾਈ। ਉਸ ਸੇਵਾ ਦੀਆਂ ਫੋਟੋ ਵੀ ਮਹਾਂਪੁਰਖਾਂ ਦੀਆਂ ਰਿਕਾਰਡ ਵਿੱਚ ਮੌਜੂਦ ਹਨ। ਤੇ ਉਸ ਟਾਈਮ ਤੇ ਕਈ ਪ੍ਰਕਾਰ ਦੀਆਂ ਸਰੀਰਕ ਤੁਹਮਤਾਂ ਵੀ ਲੱਗੀਆਂ, ਦੂਸ਼ਣ ਵੀ ਲੱਗੇ, ਪਰ ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਕ ਸੁਆਮੀ, ਜੇ ਕੋ ਬਚਨ ਕਮਾਵਾ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਆਪਾਂ ਪ੍ਰਧਾਨ ਸਾਹਿਬ ਦੀ ਰਸਨਾ ਤੋਂ ਗੁਰੂ ਕੀ ਬਾਣੀ ਦਾ ਸ਼ਬਦ ਇਹ ਪਹਿਲਾਂ ਸਰਵਣ ਕਰਕੇ ਹਟੇ ਹਾਂ। ਇਸ ਤਰੀਕੇ ਨਾਲ ਇਹ ਸੇਵਾ ਨਿਭਾਈ। ਉਸ ਤੋਂ ਪਿੱਛੋਂ 65 ਦਾ ਜਦੋਂ ਜੰਗ ਲੱਗਾ, ਹਜ਼ੂਰ ਸਾਹਿਬ ਦੀ ਯਾਤਰਾ ਦਾਸ ਨੇ ਪਹਿਲੀ ਵੇਰ ਮਹਾਂਪੁਰਖਾਂ ਨਾਲ ਕੀਤੀ। ਇਹਨਾਂ ਮਹਾਂਪੁਰਖਾਂ ਦੀ ਡਿਊਟੀ ਉਹ ਸੇਵਾ ਵਿੱਚ ਸੀ। ਇਧਰੋਂ ਸਾਬਕਾ ਜਥੇਦਾਰ ਸਾਧੂ ਸਿੰਘ ਜੀ ਭੌਰਾ ਅਤੇ ਹੈੱਡ ਗ੍ਰੰਥੀ ਸਾਬਕਾ ਗਿਆਨੀ ਚੇਤ ਸਿੰਘ ਜੀ ਤੇ ਗਿਆਨੀ ਨਰੰਜਨ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੀ ਸੇਵਾ ਸੀ ਕਮੇਟੀ ਵੱਲੋਂ, ਮਹਾਤਮਾ ਵੱਲੋਂ ਇਹਨਾਂ ਮਹਾਂਪੁਰਖਾਂ ਦੀ ਸੇਵਾ ਸੀ। ਸਮੁੰਦਰੀ ਹਾਲ ਵਿੱਚ ਇੱਕ ਦਿਨ ਐਸਾ ਆਇਆ, ਪੰਕਤੀ ਤੇ ਬਹਿਸ ਹੋ ਗਈ ਤੇ ਕੁਝ ਪ੍ਰੇਮੀਆਂ ਦਾ ਖਿਆਲ ਹੋਇਆ ਵਿਚਾਰ ਕਰਦਿਆਂ ਕਿ ਇਹ ਪੰਕਤੀ ਦੇ ਅਰਥ ਵਿਆਕਰਨ ਮੁਤਾਬਕ ਠੀਕ ਨਹੀਂ ਨਿਕਲਦੇ, ਇਹਦੇ ਵਿੱਚ ਕੁਝ ਬੀੜਾਂ ਦੀ ਸਹਾਇਤਾ ਲੈ ਕੇ ਤਬਦੀਲੀ ਕਰ ਦੇਣੀ ਚਾਹੀਦੀ ਹੈ। ਉਹ ਪੰਕਤੀ ਕਿਹੜੀ ਸੀ? ਜਿਨ ਕੇ ਬਾਂਕੇ ਘਰੀ ਨਾ ਆਇਆ ਤਿਨ ਕਿਉ ਰੈਣ ਵਿਹਾਣੀ। ਇਹ ਵਿਆਕਰਨ ਮੁਤਾਬਕ ਨਹੀਂ ਇੱਥੇ ਫਿੱਟ ਕੰਮ ਬਹਿੰਦਾ। ਹੁਣ ਆਇਆ ਇੱਕ ਬਚਨ ਤੇ ਬਾਂਕੇ ਨਾਮ ਸੁੰਦਰ ਦਾ ਵੀ ਹੈ, ਬਾਂਕੇ ਨਾਮ ਬਹੁਵਚਨ ਦਾ ਵੀ ਹੈ। ਕਾਫੀ ਸਮਾਂ ਲੱਗਾ, ਸੰਤ ਚੁੱਪ ਕਰਕੇ ਬੈਠੇ ਰਹੇ, ਦਾਸ ਵੀ ਕੋਲ ਕੰਨੀ ਤੇ ਬੈਠਾ ਸੁਣਦਾ ਰਿਹਾ, ਪਰ ਗੱਲ ਚੇਤੇ ਹੈ। ਉਸ ਵੇਲੇ ਮਹਾਂਪੁਰਖ ਕਹਿਣ ਲੱਗੇ, ਭਾਈ Gurbani ਨਖਸਮੀ ਨਹੀਂ ਮਾਲਕ ਵਾਲੀ ਹੈ, ਤੇ Gurbani ਪਤੰਤਰ ਵੀ ਨਹੀਂ ਸੁਤੰਤਰ ਹੈ। Gurbani ਦੇ ਅਰਥ ਠੀਕ ਹੈ, ਵਿਆਕਰਨ ਦੀ ਤੁਹਾਡੀ ਲੱਤ ਟੁੱਟ ਗਈ ਹੋਵੇਗੀ। ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੇਕਰ ਠੇਂਗਾ ਟੰਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ। ਹੁਣੇ ਸੁਣਿਆ ਰਾਗੀਆਂ ਤੋਂ, ਰਾਮਚੰਦਰ ਬਾਰੇ ਵੀ ਸੁਣਿਆ, ਮੈਂ ਇਸ ਪਾਸੇ ਨਾ ਪਵਾਂ। ਸੋ ਖਾਲਸਾ ਜੀ ਉਸ ਵੇਲੇ ਕਹਿਣ ਲੱਗੇ, ਉੱਤਰ ਦਿਓ। ਸੰਤਾਂ ਨੂੰ ਕਹਿਣ ਲੱਗੇ, ਸੰਤ ਕਹਿਣ ਲੱਗੇ, ਭਾਈ ਇਹ ਪਹਿਲਾਂ ਉਥਾਨਕਾ ਦੱਸੋ। ਉਥਾਨਕਾ ਦੱਸੀ ਜੀ ਏਮਨਾਬਾਦ ਦੀ ਸਾਖੀ ਹੈ। ਫਿਰ ਕਹਿੰਦੇ ਅਰਥ ਵੀ ਠੀਕ ਹੈ। ਜਿਨ ਕੇ ਬੰਕੇ, ਜਿਨ ਜਿਨ੍ਹਾਂ ਇਸਤਰੀਆਂ ਦੇ ਬਾਂਕੇ ਬਹੁ ਵਚਨ ਤੇ ਬਾਂਕੇ ਸੁੰਦਰ ਦਾ ਨਾਮ ਹੈ, ਬਹੁਤੇ ਸੁੰਦਰ ਸਰੂਪ ਵਾਲੇ ਬਹੁਤੀਆਂ ਦੇ ਪਤੀ ਗਏ ਸੀ ਤੇ ਘਰੀ ਨਾ ਆਇਆ, ਇੱਕ ਵੀ ਨਹੀਂ ਮੁੜ ਕੇ ਆਇਆ, ਸਾਰੇ ਜੰਗ 'ਚ ਗੱਡੀ ਚੜ੍ਹ ਗਏ, ਸ਼ਹੀਦ ਹੋ ਗਏ।
ਆਇਆ ਇੱਕ ਬਚਨ, ਕਿਸੇ ਨੂੰ ਪੁੱਛੀਏ ਤੁਹਾਡੇ ਕੌਣ ਆਇਆ? ਫਲਾਨਾ ਆਇਆ। ਦੋ ਹੋਣ ਤੇ ਆਇਆ ਨਹੀਂ ਕਹਿਣਗੇ, ਸਾਡੇ ਪ੍ਰਾਹੁਣੇ ਆਏ ਐ। ਆਏ ਬਹੁਤੇ, ਆਇਆ ਇੱਕ। ਗਏ ਸੀ ਬਹੁਤੇ ਤੇ ਮੁੜ ਕੇ ਇੱਕ ਵੀ ਨਹੀਂ ਆਇਆ। ਵਿਆਕਰਨ ਦੀ ਲੱਤ ਇੱਥੇ ਲੰਗੀ ਹੋ ਗਈ, ਪਰ ਗੁਰੂ ਕੀ ਬਾਣੀ ਸੁਤੰਤਰ ਹੈ ਖਾਲਸਾ ਜੀ। ਉਸ ਵੇਲੇ ਝਗੜਾ ਵੀ ਹੋਇਆ, ਕਿਰਪਾਨਾਂ ਵੀ ਕੱਢੀਆਂ, ਗੁੱਸਾ ਵੀ ਹੋਇਆ, ਫੇਰ ਮਿਆਨ ਚ ਪਾ ਲਈਆਂ। ਤੇ ਦੂਜੇ ਦਿਨ ਸਾਧੂ ਸਿੰਘ ਜੀ ਭੌਰਾ ਸਾਹਿਬ ਦੇ ਮਨ 'ਚ ਸੀ ਕਿ ਛੋਟਾ ਜਿਹਾ ਮੁੰਡਾ ਜਿਹਾ ਹੈਗਾ, ਇਹਦੀ ਡਿਊਟੀ ਐਵੇਂ ਸੰਤਾਂ ਨੇ ਲਾ ਦਿੱਤੀ ਹੈ, ਵੇਖੀਏ ਸੰਤ ਪੁਣਾ ਹੈ ਕਿ ਨਹੀਂ। ਦਾਸ ਨਾਲ ਸੀ ਰਾਮ, ਜੋ ਸਤਿਗੁਰੂ ਜੀ ਦੀ ਸਰਾਂ ਪੈਂਦੀ ਗੁਰੂ ਸਾਹਿਬ ਦੇ ਨਾਂ ਤੇ ਰਾਮਦਾਸ ਸਰਾਂ, ਉਹਦੇ ਵਿੱਚ ਕਮਰਾ ਸੀ। ਉੱਥੋਂ ਉਤਰ ਕੇ ਜੋੜਾ ਘਰ ਕੋਲੇ ਆਏ ਤਾਂ ਸਾਧੂ ਸਿੰਘ ਭੌਰਾ ਸਾਹਿਬਾਨ ਜੀ ਜਥੇਦਾਰ ਸਾਹਿਬ ਸੀ ਉਦੋਂ, ਚੁੱਪ ਕਰਕੇ ਲੰਘ ਚੱਲੇ। ਉਸ ਵੇਲੇ ਮਹਾਂਪੁਰਖਾਂ ਨੇ ਅੱਗੇ ਹੋ ਕੇ ਤਖਤ ਸਾਹਿਬ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਗੋਡੀ ਹੱਥ ਲਾ ਕੇ ਫਤਿਹ ਬੁਲਾਈ। ਗਲਵੱਕੜੀ 'ਚ ਕਹਿਣ ਲੈ ਕੇ ਕਹਿਣ ਲੱਗੇ, ਭਾਈ ਕਰਤਾਰ ਸਿੰਘ ਜੀ, ਮੇਰੇ ਮਨ 'ਚ ਜਿਹੜੀ ਸ਼ੱਕ ਸੀ ਅੱਜ ਦੂਰ ਹੋ ਗਈ ਹੈ। ਮੈਨੂੰ ਖਿਆਲ ਸੀ ਤੂੰ ਕੇਵਲ ਸਕੂਲੀ ਵਿਦਿਆਰਥੀ ਹੈ, ਬ੍ਰਹਮ ਵਿਦਿਆ ਦਾ ਵਿਦਿਆਰਥੀ ਨਹੀਂ, ਪਰ ਮੇਰੇ ਮਨ ਵਿੱਚ ਯਕੀਨ ਹੋ ਗਿਆ ਕਿ ਤੇਰੇ ਵਿੱਚ ਕੁਝ ਸੰਤਾਂ ਵਾਲੇ ਲੱਛਣ ਹਨ। ਇਹ ਨਜ਼ਾਰਾ ਵੀ ਅੱਖੀਂ ਡਿੱਠਾ।